ਫਿਰ ਵੀ ਠੱਗੀਆਂ ਹੋ ਜਾਂਦੀਆਂ ਨੇ। ਤੇ ਜਦੋਂ ਅਸੀਂ ਮਾੜੇ ਮੋਟੇ ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ, ਅਸੀਂ ਸਾਰੀ ਸ਼ਰਤਾਂ ਪੁਗਾ ਦਿੰਦੇ ਹਾਂ। ਜਦੋਂ ਸਾਹਮਣੇ ਤੋਂ ਸ਼ਰਤਾਂ ਨਹੀਂ ਪੁਗਾਈਆਂ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਹੋ ਲਾ ਲਓ, ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਹੋਰ ਕੋਈ ਤੁਸੀਂ ਸਵਾਲ?
ਕੰਪਲੇਂਟ ਕੀ ਹੈ ਸਾਡਾ?
ਤੁਸੀਂ ਸਾਰਾ
ਕੰਪਲੇਂਟ ਕੀ ਹੈ ਦੱਸੋ।
ਅੱਜ ਦਾ ਮੁੱਦਾ ਕੀ ਹੈ
ਮਾਮਲਾ ਦੱਸਣਾ ਸਾਰਾ।
ਬਾਈ, ਜਿਹੜੀ ਜਿਹੜੀ ਤੁਸੀਂ ਹੁਣ ਅਹ, Sunanda ਦੇ ਮੈਟਰ ਨੂੰ ਲੈ ਕੇ ਜਿਹੜੀ ਤੁਸੀਂ ਆਪ ਦੀ ਤੁਹਾਡੀ ਜਿਹੜੀ ਕੰਪਲੇਂਟ ਹੈਗੀ ਹੈ,
ਤੁਹਾਡਾ?
ਹੂੰ
ਉਹਦੇ ਬਾਰੇ ਦੱਸ ਦਿਓ ਕਿ ਕਿਹੜੀ ਤੁਸੀਂ ਕੰਪਲੇਂਟ, ਕੋਈ ਕੰਪਲੇਂਟ ਦਰਜ ਕਰਾਈ ਹੈ ਕੁਝ?
ਕੰਪਲੇਂਟ ਅਸੀਂ ਪਰਸੋਂ ਦਿੱਤੀ ਹੈ ਜੀ ਐਸ ਐਚ ਓ ਸਾਹਿਬ ਨੂੰ ਥਾਣੇ 'ਚ, ਤੇ ਅਸਲ ਮਟੌਰ ਥਾਣੇ 'ਚ ਜੀ।
ਕੰਪਲੇਂਟ ਦਾ ਮਸਲਾ ਕੀ ਹੈ, ਤੁਸੀਂ ਦੱਸ ਦਿਓ।
ਕੰਪਲੇਂਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾ ਦਿੰਦਾ ਥੋੜ੍ਹਾ ਜਿਹਾ, ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ, ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਧਾਲੀਵਾਲ ਸਕਾਈ, ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ। ਅਸੀਂ ਖੁਦ ਇੱਕ ਲੇਬਲ ਹਾਂ। ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਹੁੰਦਾ ਹੈ, ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ। ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ, ਜੋ ਤੁਹਾਨੂੰ ਅਮਾਉਂਟ ਚਾਹੀਦਾ ਹੈ, ਇੱਕ ਫਿਕਸਡ ਅਮਾਉਂਟ ਆ ਲੈ ਲਓ, ਜਦੋਂ ਵੀ ਤੁਹਾਨੂੰ ਲੋੜ ਹੋਊਗੀ ਤੁਹਾਡੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਤੁਹਾਡਾ ਕੰਮ ਅਸੀਂ ਕਰਾਂਗੇ। ਜਿਹੜਾ ਸਾਡਾ ਰੈਵਨਿਊ ਇਕੱਠਾ ਹੁੰਦਾ ਹੈ, ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ, ਅਸੀਂ ਇਕੱਠੇ ਕਰਨੇ ਹੁੰਦੇ ਨੇ। ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ। ਚਾਰ ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ, ਹਾਲਾਂਕਿ ਮੈਂ ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਵੀ ਹੋਇਆ। ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ 'ਚੋਂ ਆਏ ਹੁੰਦੇ ਨੇ, ਕੋਈ ਖਾਸ ਲਿੰਕ ਵੀ ਨਹੀਂ ਹੁੰਦੇ, ਇਸ ਗੱਲੋਂ ਡਰਦੇ ਵੀ ਹੁੰਦੇ ਹਾਂ ਅਸੀਂ। ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ। ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ, ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ, ਜੋ ਸਾਡਾ ਅਮਾਉਂਟ ਜੋ ਵੀ ਮਾੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ, ਅਸੀਂ ਉਹ ਪੂਰਾ ਰਿਕੂਪ ਕਰ ਚੁੱਕੇ ਹਾਂ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ। ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ 'ਚ ਉਲਝਾਇਆ ਜਾਂਦਾ ਕਿ ਸਾਡੇ ਨਾਲ ਹੀ ਕੰਮ ਕਰੋ। ਤੇ ਇਹ ਡਾਇਰੈਕਟ ਆਪ ਨਹੀਂ ਪੈਸੇ ਇਕੱਠੇ ਕਰਦੇ, ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ। ਸਾਨੂੰ ਜੇ ਨੌਲੇਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀਆਂ ਤੱਕ ਜਾਈਏ। ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ, ਉਹੀ ਸਾਨੂੰ ਦਿੰਦੇ ਨੇ, ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਦੇ ਹਾਂ, ਵਾਪਸ ਹੋ ਵੀ ਜਾਂਦੇ ਨੇ, ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ। ਜੇ ਸਮਝ ਲਓ ਅਸੀਂ ਦਸ ਰੁਪਏ ਕਮਾ ਰਹੇ ਹਾਂ ਤਾਂ ਸਾਨੂੰ ਦੋ ਜਾਂ ਪੰਜ ਹੀ ਦਿਖਾਇਆ ਜਾਂਦਾ, ਤੇ ਉਹਦੇ ਵਿੱਚੋਂ ਵੀ ਆਪਣਾ ਇਹ ਕਮਿਸ਼ਨ ਕੱਟਦੇ ਨੇ।
ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਸ ਠੱਗੀ ਠੋਰੀ ਦਾ?
ਸਾਡਾ ਜੀ ਤਿੰਨ ਸਾਲ ਦਾ ਐਗਰੀਮੈਂਟ ਸੀ, ਤਿੰਨ ਸਾਲ ਹੋ ਗਏ। ਤਿੰਨ ਸਾਲ ਦੇ ਪਹਿਲੇ ਇੱਕ ਸਾਲ ਦੇ ਦੌਰਾਨ ਹੀ ਸਾਨੂੰ ਹੌਲੀ ਹੌਲੀ
ਤਿੰਨ ਸਾਲ ਕਿਹੜੇ ਸੀਗੇ?
ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਇਆ ਜੀ।
ਸਤੰਬਰ ਦੋ ਹਜ਼ਾਰ ਇੱਕੀ।
ਹਾਂਜੀ। ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ, ਪਹਿਲੀ ਗੱਲ ਤਾਂ ਅਸੀਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ 'ਚ ਨਹੀਂ ਹੁੰਦੇ, ਅਸੀਂ ਇੱਕ ਦੂਜੇ ਨੂੰ ਇੰਨਾ ਨਹੀਂ ਮਿਲਦੇ। ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ, ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ, ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ। ਪਰ ਜਦੋਂ ਅਸੀਂ ਥੋੜ੍ਹਾ ਥੋੜ੍ਹਾ ਬਹੁਤ ਕਦੇ ਕਿਸੇ ਨਾਲ ਕੋਲੈਬ ਕਰਨੀ ਹੈ ਜਾਂ ਕਦੇ ਕਿਸੇ ਨਾਲ ਊਈਂ ਮੁਲਾਕਾਤ ਹੋ ਜਾਂਦੀ ਹੈ, ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ। ਫਿਰ ਸਾਨੂੰ ਠੱਗੀਆਂ ਦਾ ਸਮਝ ਆਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ। ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱਤਾ ਵੀ ਗਿਆ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ।
ਸਾਡੇ ਜਿਹੜੇ ਗਾਣਿਆਂ ਤੇ ਪ੍ਰਮੋਸ਼ਨ ਲਗਾਈ ਜਾਂਦੀ ਹੈ, ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵਿਊ ਪਵਾਤੇ, ਚਾਹੇ ਸੌ ਪਵਾਤੇ, ਚਾਹੇ ਇੱਕ ਮਿਲੀਅਨ ਪਵਾਤਾ, ਸਾਡਾ ਚੈਨਲ ਬਲੈਕ ਲਿਸਟ ਹੋ ਜਾਂਦਾ ਹੈ। ਸਾਡਾ ਗਾਣਾ ਉਵੇਂ ਨਹੀਂ ਚੱਲ ਪਾਉਂਦਾ ਜਿਵੇਂ ਉਹ ਚੱਲ ਸਕਦਾ ਸੀ। ਤੁਸੀਂ ਨੋਟਿਸ ਕਰੋਗੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਦੋ ਹਜ਼ਾਰ ਵੀਹ ਇੱਕੀ ਦੌਰਾਨ ਜਦੋਂ ਮੈਂ ਖੁਦ ਆਇਆ, ਮੈਂ ਇੱਕ ਐਸਟੈਬਲਿਸ਼ਡ ਆਰਟਿਸਟ ਹਾਂ, ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ, ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ, ਮੇਰੇ ਗਾਣੇ ਪਰਫਾਰਮ ਕਰੇ ਨੇ। ਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ, ਮੇਰਾ ਗ੍ਰਾਫ ਥੱਲੇ ਜਾਂਦਾ ਜਾ ਰਿਹਾ, ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ ਪਾ ਰਹੇ, ਮੇਰੇ ਗਾਣੇ ਕਮਾ ਨਹੀਂ ਪਾ ਰਹੇ। ਉਹ ਤਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਹਾਂ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ, ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਕੁਝ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਚ, ਜਦੋਂ ਅਸੀਂ ਲੜ- ਲੜਦੇ ਭਿੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ, ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਹੈ। ਉੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ। ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਤੇ ਹੁੰਦੇ ਨੇ, ਜਿੱਥੋਂ ਇਹ ਪੈਸਾ ਇਕੱਠਾ ਕਰ ਲੈਂਦੇ ਨੇ। ਸਾਡਾ ਗਾਣਾ ਚੱਲ ਰਿਹਾ ਹੈ, ਬਹੁਤ ਸਾਰੇ ਫੇਕ ਚੈਨਲ ਤੇ ਇੰਨਾ ਫੈਲਾਇਆ ਜਾਂਦਾ ਹੈ ਕਿ ਜਿਹੜਾ ਸਾਡਾ ਓਰੀਜਨਲ ਚੈਨਲ ਹੈ ਉਹ ਥੱਲੇ ਦਬ ਜਾਂਦਾ ਹੈ। ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ, ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ, ਹਨਾ। ਤੇ ਜਦੋਂ ਮੈਂ ਇੱਕ ਹਿੰਦੀ ਉਰਦੂ, ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ 'ਚ ਫੈਨ ਫੋਲੋਇੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚੱਲ ਚੱਲਦਾ ਹਨਾ, ਤੇ ਮੈਨੂੰ ਹਿੰਦੀ ਆਡੀਅੰਸ ਵੀ ਸੁਣਦੀ ਹੈ। ਇਸ ਕਰਕੇ ਮੈਂ ਕੋਸ਼ਿਸ਼ ਕਰੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹੋ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ। ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ, ਹੁਣੀ ਕਰਕੇ ਦੇਖ ਸਕਦੇ ਹੋ, ਤਾਂ ਪਹਿਲਾਂ ਵਾਲੇ ਸੱਤ ਅੱਠ ਚੈਨਲ ਫੇਕ ਚੈਨਲਸ ਹੋਣਗੇ ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣਗੀਆਂ ਵੀ ਨਹੀਂ ਕਦੇ, ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ। ਉਹ ਤੋਂ ਬਾਅਦ ਅੱਠਵੇਂ ਦਸਵੇਂ ਨੰਬਰ ਤੇ ਮੇਰਾ ਅਫੀਸ਼ੀਅਲ ਚੈਨਲ ਆਊਗਾ। ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ। ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ, ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ, ਸਾਡਾ ਪੈਸਾ ਜਿਹੜਾ ਅਸੀਂ ਰਿਕੂਪ ਵੀ ਕਰਤਾ, ਉਹ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਜਾਵੇ, ਉਹ ਦੇਣ 'ਚ ਸਾਨੂੰ ਘੁਮਾਇਆ ਜਾਂਦਾ ਹੈ, ਸਾਨੂੰ ਬਹੁਤ ਲੰਬੇ ਗੇੜ 'ਚ ਪਾਇਆ ਜਾਂਦਾ ਹੈ ਸਾਨੂੰ।